So sir, in the past 5 months ਜਿਹੜੀ ਥੈਫਟ ਔਰ ਸਨੈਚਿੰਗ ਹੈ।
ਜੈਤੋ ਚੁੰਗੀ ਤੇ ਸੀ ਪਿੱਛੇ ਏਰੀਆ, ਉੱਥੇ ਬਹੁਤ ਜ਼ਿਆਦਾ ਚਿੱਟਾ ਵਿਕਦਾ ਸੀ ਤੇ ਇਹਦੀ ਜਿਹੜੀ ਇਨਫੋਰਮੇਸ਼ਨ ਹੈ, ਮੈਂ ਵੀ ਜਾਂ ਹੋਰ ਲੋਕਾਂ ਨੇ ਵੀ ਐਸਐਸਪੀ ਸਾਹਿਬ ਨੂੰ ਜਾਂ ਪੁਲਿਸ ਡਿਪਾਰਟਮੈਂਟ ਨੂੰ ਦਿੱਤੀ। ਤੇ ਮੈਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਮੈਂ ਹੁਣ ਉਸ ਏਰੀਏ ਚੋਂ ਨਿਕਲ ਰਿਹਾ, ਉਸ ਤਕਰੀਬਨ ਤਕਰੀਬਨ 90% ਜਿਹੜਾ ਨਸ਼ਾ ਹੈ ਉਹ ਖਤਮ ਹੋ ਗਿਆ। ਇਹ ਬਹੁਤ ਅੱਛੀ ਗੱਲ ਹੈ। ਤੇ ਮੈਡਮ ਨੇ ਸਪੈਸ਼ਲ ਉੱਥੇ ਨਾਕਾ ਵੀ ਲਾਇਆ। ਇੱਕ ਤਾਂ ਗੱਲ ਇਹ ਸੀ। ਸੈਕੰਡ ਗੱਲ, ਜਦੋਂ ਸਾਡੇ ਹਸਪੀਟਲ ਦਾ ਲੇਡੀ ਸਟਾਫ ਜੈਤੋ ਰੋਡ ਤੋਂ ਜਦੋਂ ਮੇਨ ਚੌਂਕ ਤੱਕ ਬੱਸ ਫੜਨ ਲਈ ਜਾਂਦਾ ਸੀ, ਤਾਂ ਉਹਨਾਂ ਨੂੰ ਜਿਹੜੇ ਯੰਗ ਲੜਕੇ ਹੁੰਦੇ ਸੀਗੇ ਮੋਟਰਸਾਈਕਲ ਤੇ ਜਾਂ ਮੜੀਏ ਜਿਵੇਂ ਕਹਿੰਦੇ ਆ, ਉਹ ਬੜੇ ਤੰਗ ਕਰਦੇ ਸੀਗੇ। ਉਹ ਵੀ ਉਹਨਾਂ ਨੂੰ ਮਹਿਸੂਸ ਕਰਦੇ ਨੇ ਕਿ ਅੱਗੇ ਨਾਲੋਂ ਅਸੀਂ ਬੜੇ ਕੰਫਰਟੇਬਲ।
ਜੋ ਨਸ਼ੇ ਵਾਲੇ ਹੈ, ਮੈਂ ਇੱਥੋਂ ਤੱਕ ਵੀ ਸੁਣਿਆ ਕਿ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਬੈੱਡ, ਉਹਨਾਂ ਦੇ ਸੋਫੇ ਤੱਕ ਫਰੋਲੇ ਆ, ਇੱਥੋਂ ਤੱਕ ਜਾ ਰਹੇ ਆ। ਅਗਰ ਇਸ ਤਰ੍ਹਾਂ ਦੀ ਮੁਹਿੰਮ ਚਾਲੂ ਰਹਿੰਦੀ ਹੈ ਤਾਂ ਮੈਂ ਸਮਝਦਾ ਕਿ ਪੰਜਾਬ 'ਚੋਂ ਨਸ਼ੇ ਖਤਮ ਹੋ ਸਕਦੇ ਆ।
ਜਿਹੜੀ ਸਾਡੇ ਆੜ੍ਹਤੀ ਐਸੋਸੀਏਸ਼ਨ ਕੋਟਕਪੂਰਾ ਦੇ ਵਿੱਚ ਮੈਮ, ਐਸਐਸਪੀ ਮੈਮ ਨੇ ਸਾਂਝ ਕੇਂਦਰ ਤੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦਾ ਇੱਕ ਪ੍ਰੋਗਰਾਮ ਰੱਖਿਆ ਸੀਗਾ। We were round about 40 50 people there. ਅਸੀਂ ਉਹਨਾਂ ਨੂੰ ਆਪਣੀ ਸਾਰੀਆਂ ਗੱਲਾਂ ਦੱਸੀਆਂ ਸੀਗੀਆਂ। ਜਿਸ ਤਰ੍ਹਾਂ ਮੈਡਮ ਨੇ ਆਖਿਆ ਹੈਗਾ ਕਿ ਵੀ ਜਦੋਂ ਤੁਹਾਨੂੰ ਇਹ ਸਾਇਰਨ ਨਜ਼ਰ ਆ ਜਾਵੇ ਕਿ ਵੀ ਪੁਲਿਸ ਹੈ, I'm early riser, I rise up at 4 in the morning ਔਰ ਕਦੇ ਇੱਕ ਅੱਧੇ ਵਾਰੀ 12 1 ਵਜੇ ਹੁੰਦਾ ਤਾਂ ਮੈਂ ਸਾਇਰਨ ਸੁਣਦਾ ਹਾਂ।
ਸਾਡੇ ਡੀਜੀ ਸਰ ਦੇ ਸਾਨੂੰ ਇੰਸਟਰਕਸ਼ਨਸ ਨੇ ਕਿ ਲੋਕਾਂ ਦੇ ਵਿੱਚ ਜਾਈਏ ਆਪਾਂ। ਸੋ ਉਹਦੇ ਵਿੱਚ ਹੀ ਅੱਜ ਅਸੀਂ ਇੱਥੇ ਸੰਪਰਕ ਮੁਹਿੰਮ ਦੇ ਤਹਿਤ ਆਏ ਨੇ and I am very happy ਕਿ ਸਾਨੂੰ ਇੱਕ ਬੜੀ ਪੋਜ਼ਿਟਿਵ ਫੀਡਬੈਕ ਮਿਲੀ ਹੈ, ਤਾਂ ਸਾਡੇ ਵਾਸਤੇ ਇੱਕ ਬਹੁਤ ਵੱਡੀ ਐਨਕਰੇਜਮੈਂਟ ਵਾਲੀ। ਬਟ ਜਿਹੜੀ ਵੀ ਸਮੱਸਿਆਵਾਂ ਔਰ ਉਹ we have duly noted them down and but I am really happy to say ਕਿ ਡਰੱਗਸ ਕੇ ਅਗੇਂਸਟ ਜਿਹੜਾ ਅਸੀਂ ਇੰਨੀ ਮਿਹਨਤ ਕਰਦੇ ਪਏ ਨੇ ਤੇ ਸਸਟੇਨਡ ਸਾਡਾ ਐਫਰਟ ਚੱਲ ਰਿਹਾ ਹੈ, ਉਹ 'ਚ ਜਦੋਂ ਇੱਕ ਘਰ की महिला आके एक पब्लिक मीटिंग में कहती है कि एक 80% हमें एक रिडक्शन मिली है, तो हमें लगता है कि ये एक बहुत बड़ी हमारे लिए एक अचीवमेंट है।
ਬਹੁਤ ਅੱਛਾ ਪ੍ਰੋਗਰਾਮ ਹੈ, ਕਿਉਂਕਿ ਪੁਲਿਸ ਔਰ ਪਬਲਿਕ ਜਦੋਂ ਇਕੱਠੇ ਹੋ ਜਾਣ ਨਾ ਜੀ, ਫੇਰ ਕੋਈ ਸਮਾਜ ਜਦੋਂ ਸਾਡਾ ਇਕੱਠਾ ਹੁੰਦਾ ਤੇ ਕੁਝ ਚੰਗਾ ਨਿਕਲਦਾ। ਸੋ ਅੱਜ ਤਾਂ ਕਮਾਲ ਹੀ ਹੋ ਗਈ, ਲੋਕਾਂ ਨੇ ਫ਼ਰੀਦਕੋਟ ਜ਼ਿਲ੍ਹੇ ਦੀ ਪੁਲਿਸ ਨੂੰ ਸ਼ਾਬਾਸ਼ ਦਿੱਤੀ ਹੈ ਕਿ ਇਹਨਾਂ ਨੇ ਨਸ਼ੇ ਤੇ ਕੰਟਰੋਲ ਕੀਤਾ, ਚੋਰੀਆਂ ਤੇ ਕੰਟਰੋਲ ਕੀਤਾ, ਸਨੈਚਿੰਗ ਤੇ ਕਮਜ਼ੋਰ ਜਿਹੜਾ ਕੰਟਰੋਲ ਕੀਤਾ, ਟ੍ਰੈਫਿਕ ਤੇ ਕੰਟਰੋਲ ਕੀਤਾ। ਸੋ ਇਹ ਅੱਜ ਬੜੀ ਸ਼ਾਬਾਸ਼ ਦਿੱਤੀ ਲੋਕਾਂ ਨੂੰ, ਮੈਨੂੰ ਬੜਾ ਚੰਗਾ ਲੱਗਿਆ।